ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਢਿੱਲੋਂ ਬੁਟੀਕ 'ਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਬੜੇ ਦਿਨਾਂ ਦੇ ਬਾਅਦ ਵੀਡੀਓ ਪਾਉਣ ਲੱਗੇ ਹਾਂ। ਥੋੜ੍ਹਾ ਬਿਜੀ ਸੀ, ਇਸ ਕਰਕੇ ਵੀਡੀਓ ਨਹੀਂ ਪੈ ਸਕੀ। ਵਿਆਹ ਦਾ ਕੰਮ ਦੇਣਾ ਸੀਗਾ। ਤੇ ਆਹ ਦੇਖੋ ਜੀ, ਇੱਕ ਕਰਸ਼ ਤੇ ਆਪਣਾ ਵਰਕ ਹੋ ਰਿਹਾ, ਬੜਾ ਹੀ ਪਿਆਰਾ ਜਿਹਾ ਵਰਕ ਆ। ਇਹ ਵਾਲਾ ਪੌਂਚੇ ਦਾ ਵਰਕ ਹੋ ਰਿਹਾ, ਇਹ ਵਾਲਾ ਨੈਕ ਦਾ ਵਰਕ ਆ ਤੇ ਨਾਲ ਹੀ ਇਹ ਵਾਲਾ ਬਾਹਾਂ ਤੇ ਵਰਕ ਹੈ। ਠੀਕ ਹੈ, ਸੇਮ ਵਰਕ ਹੋਊਗਾ ਬਾਹਾਂ ਤੇ ਇਹ ਵਾਲਾ, ਤੇ ਸੇਮ ਹੀ ਪੌਂਚੇ ਤੇ ਆ। ਠੀਕ ਹੈ, ਆਹ ਵਾਲਾ ਬਾਹਾਂ ਤੇ ਵਰਕ ਦਿੱਤਾ ਗਿਆ। ਇਹ ਵਾਲਾ ਵਰਕ ਆ ਜਿਹੜਾ ਇਹ ਨੈਕ ਦੇ ਉੱਪਰ ਆ। ਠੀਕ ਹੈ ਜੀ, ਬਹੁਤ ਹੀ ਸੋਹਣਾ ਜਿਹਾ ਜਰੀ ਦਾ ਵਰਕ ਸੂਟ ਤਿਆਰ ਹੋ ਰਿਹਾ। ਤੇ ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰੀ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਲਾਈਕ ਤੇ ਸ਼ੇਅਰ ਕਰਕੇ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਵੀਡੀਓ ਕਿੱਦਾਂ ਦੀ ਲੱਗਦੀ ਹੈ, ਸਾਡੇ ਸੂਟ ਕਿੱਦਾਂ ਦੇ ਲੱਗਦੇ ਆ। ਇਹ ਇੱਕ ਹੋਰ ਹੈ ਜੀ ਬਰਬਰੀ ਚੈੱਕ ਤੇ ਸਿਲਕ ਤੇ। ਇਹ ਬਹੁਤ ਸੋਹਣਾ, ਉੱਦਾਂ ਤਾਂ ਪੈਚ ਵਰਕ ਦਾ ਸੂਟ ਹੈ ਇਹ, ਬਟ ਕਸਟਮਰ ਨੇ ਇਹ ਇਦਾਂ ਹੀ ਤਿਆਰ ਕਰਾਇਆ, ਪੈਚ ਨਹੀਂ ਲਵਾਇਆ। ਠੀਕ ਹੈ, ਤੁਸੀਂ ਵੀ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਕਰਵਾ ਸਕਦੇ ਹੋ, ਪੈਚ ਲਾ ਕੇ ਕਰਵਾ ਸਕਦੇ ਹੋ। ਬਹੁਤ ਸੋਹਣੀ ਚੀਜ਼ ਬਣਦੀ ਹੈ, ਵਰਕ ਹੋ ਕੇ ਬਹੁਤ ਸੋਹਣਾ ਬਣਦਾ ਹੈਗਾ। ਇਹ ਇਹਦੀ ਬਾਜ਼ੂ ਹੈ। ਠੀਕ ਹੈ, ਤੇ ਲਓ ਜੀ, ਆਪਾਂ ਇੱਕ ਹੋਰ ਤੁਹਾਨੂੰ ਪਸ਼ਮੀਨੇ ਦਾ ਸੂਟ ਦਿਖਾਉਂਦੇ ਹਾਂ। ਇਹ ਵਾਲਾ ਸੈਂਟਰ ਦੇ ਵਿੱਚ ਹੈ ਤੇ ਇੱਕ ਜਿਹੜੀ ਛੋਟੀ ਹੈਗਾ ਹੈਗਾ, ਇਹ ਵਾਲਾ ਬਾਹਾਂ ਦੇ ਉੱਪਰ ਵਰਕ ਹੈ। ਠੀਕ ਹੈ, ਇਹ ਵਾਲੀ ਬੇਲ ਹੈ ਜਿਹੜੀ ਉਹ ਬਾਹਾਂ ਦੇ ਉੱਪਰ ਆਊਗੀ ਇੱਦਾਂ। ਤੇ ਇੱਕ ਇਹ ਵਾਲਾ ਹੈਗਾ ਸ਼ਿਮਰ ਦੇ ਉੱਤੇ, ਇਹ ਸਟ੍ਰੇਟ ਸਲਵਾਰ ਦੇ ਨਾਲ ਹੈ। ਠੀਕ ਹੈ ਜੀ, ਇਹ ਵੀ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਕਰਵਾ ਸਕਦੇ ਹੋ ਆਪਣੀ ਮਰਜ਼ੀ ਦੇ ਅਨੁਸਾਰ। ਤੇ ਇਹ ਵਾਲਾ ਇਹਦੀਆਂ ਬਾਹਾਂ ਦੇ ਉੱਪਰ ਕੀਤਾ ਗਿਆ ਤੇ ਇਹ ਵਾਲੀ ਜਿਹੜੀ ਬੂਟੀ ਆਊਗੀ, ਇਹ ਘੇਰੇ ਤੇ ਆਊਗੀ ਜੀ। ਤੁਸੀਂ ਪਵਾਉਣਾ ਚਾਹੁੰਦੇ ਹੋ ਤਾਂ ਪਵਾ ਵੀ ਸਕਦੇ ਹੋ, ਨਹੀਂ ਉਹਨੂੰ ਸਕਿੱਪ ਕਰਨਾ ਚਾਹੁੰਦੇ ਹੋ ਤਾਂ ਸਕਿੱਪ ਵੀ ਹੋ ਜੂਗੀ। ਠੀਕ ਹੈ, ਬੜੀ ਡਿਜ਼ਾਈਨ 'ਚ ਜਿੱਦਾਂ ਬਣੀ ਹੋਈ ਹੈ, ਇਹ ਘੇਰੇ ਤੇ ਬਣੀ ਹੋਈ ਹੈ, ਆਪਾਂ ਉੱਦਾਂ ਹੀ ਬਣਾਈ ਹੈ। ਠੀਕ ਹੈ ਜੀ, ਲਓ ਜੀ। ਇੱਕ ਇਹ ਹੋਰ ਪਸ਼ਮੀਨੇ ਦਾ ਸੂਟ ਆ। ਇਹ ਵਾਲਾ ਘੇਰੇ ਦਾ ਵਰਕ ਹੈ ਤੇ ਇਦਾਂ ਹੀ ਇਹਦਾ ਜਿਹੜਾ ਹੈਗਾ ਬਾਂਹ ਦੇ ਉੱਪਰ ਵਰਕ ਕੀਤਾ ਗਿਆ। ਬਹੁਤ ਹੀ ਸੋਹਣਾ, ਮਤਲਬ ਡੇਲੀ ਵੀਅਰ ਵਾਸਤੇ ਬਹੁਤ ਸੋਹਣਾ ਸੂਟ ਬਣਦਾ ਹੈਗਾ ਡੇਲੀ ਪਾਉਣ ਵਾਸਤੇ।
ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸੂਟ ਕਿੱਦਾਂ ਦੇ ਲੱਗਦੇ ਨੇ। ਇਹ ਹੈਗਾ ਆਪਣੇ ਇੱਕ ਮਾਤਾ ਜੀ ਦਾ ਸੂਟ ਆ, ਬਹੁਤ ਹੀ ਸੋਹਣਾ, ਕਰੀਮ ਤੇ ਸੀ ਗ੍ਰੀਨ ਤੇ ਬੇਬੀ ਪਿੰਕ ਕਲਰ ਦਾ ਵਰਕ ਕੀਤਾ, ਬਹੁਤ ਹੀ ਸੋਹਣਾ ਵਰਕ ਹੋਇਆ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਤੇ ਬਹੁਤ ਹੀ ਪਿਆਰਾ ਲੱਗਦਾ। ਤੁਸੀਂ ਵੀ ਕਿਸੇ ਵੀ ਕਲਰ ਤੇ ਇਹ ਵਾਲਾ ਵਰਕ ਕਰਵਾ ਸਕਦੇ ਹੋ। ਬਾਕੀ ਤੁਸੀਂ ਆਪਣੀ ਮਰਜ਼ੀ ਦੇ ਅਨੁਸਾਰ ਵਰਕ ਦਾ ਡਿਜ਼ਾਈਨ ਭੇਜ ਸਕਦੇ ਹੋ, ਤਾਂ ਜਿੱਦਾਂ ਵੀ ਤੁਸੀਂ ਕਹੋਗੇ ਅਸੀਂ ਉੱਦਾਂ ਦਾ ਹੀ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਇੱਕ ਇਹ ਵਾਲਾ ਜੀ ਪਸ਼ਮੀਨੇ ਤੇ ਹੈ। ਇਹ ਵਾਲਾ ਤੁਸੀਂ ਪਾਰਟੀ ਵੀਅਰ ਸੂਟ ਤੇ ਵੀ ਇਹ ਵਾਲਾ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ, ਕਿਉਂਕਿ ਇਹ ਫਿਰ ਸਾਰਾ ਜਰੀ ਦੇ ਵਿੱਚ ਹੋ ਜਾਊਗਾ, ਤਿੱਲੇ 'ਚ ਹੋ ਜਾਊਗਾ, ਬਾਕੀ ਇੱਕ ਤੋਂ ਦੋ ਕਲਰ ਥਰੈਡ ਦੇ ਹੋ ਜਾਣਗੇ। ਇਹ ਵਾਲਾ ਆ ਗਿਆ ਜੀ ਬਾਹਾਂ ਦਾ। ਥੋੜ੍ਹਾ ਬਿਜੀ ਜ਼ਿਆਦਾ ਸੀਗੇ, ਵਰਕ ਤਾਂ ਹੋਏ ਪਏ ਨੇ ਸੂਟ, ਬਟ ਵੀਡੀਓ ਪਾਉਣ ਦਾ ਟਾਈਮ ਹੀ ਨਹੀਂ ਲੱਗਿਆ। ਹਾਂਜੀ, ਤੇ ਇੱਕ ਇਹ ਹੋਰ ਬੜਾ ਸੋਹਣਾ ਸੂਟ ਬਣਿਆ ਗਾ, ਇਹ ਵਾਲਾ ਗਲੇ ਦਾ ਵਰਕ ਬਣਿਆ ਗਾ, ਠੀਕ ਹੈ ਜੀ। ਤੇ ਇਹ ਵਾਲਾ ਡਿਜ਼ਾਈਨ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਵੀ ਡਿਜ਼ਾਈਨ ਦੇ ਵਿੱਚ ਘੇਰੇ ਤੇ ਇੱਕ ਸਾਈਡ ਤੇ ਫਲਾਵਰ ਇਹ ਵਾਲੇ ਹੁੰਦੇ, ਇੱਕ ਫਲਾਵਰ ਹੁੰਦਾ, ਬਟ ਆਪਾਂ ਕਸਟਮਰ ਨੇ ਦੋਨੋਂ ਸਾਈਡ ਤੇ ਫਲਾਵਰ ਪਵਾਏ ਨੇ ਤੇ ਘੇਰੇ ਤੇ ਇਹ ਵਾਲਾ ਵਰਕ ਕਰਵਾਇਆ, ਠੀਕ ਹੈ ਜੀ। ਤੇ ਬਹੁਤ ਹੀ ਸੋਹਣਾ ਬਣਿਆ ਇਹ ਵਾਲਾ ਡਿਜ਼ਾਈਨ, ਠੀਕ ਹੈ ਜੀ। ਤੇ ਇਹਦੀਆਂ ਬਾਹਾਂ ਦਾ ਵਰਕ ਦਿਖਾਇਓ। ਇਹ ਵਾਲਾ ਹੈਗਾ ਇਹਦੀਆਂ ਬਾਹਾਂ ਦਾ ਵਰਕ ਹੈ ਜੀ। ਬਹੁਤ ਸੋਹਣਾ ਸੂਟ ਲੱਗਦਾ ਹੈਗਾ। ਇਹ ਵਾਲੇ ਸੂਟ ਹੰਢਦੇ ਵੀ ਵਧੀਆ ਨੇ, ਕਿਉਂਕਿ ਆਪਾਂ ਜਿਹੜੇ ਹੁੰਦੇ ਆ ਹਨਾ ਹੈਂਡ ਵਰਕ ਦੇ ਸੂਟ ਆਪਾਂ ਘਰੇ ਨਹੀਂ ਵੀਅਰ ਕਰ ਸਕਦੇ, ਇਹਨਾਂ ਨੂੰ ਸਰਦੀ ਦੇ ਵਿੱਚ ਜਿਵੇਂ ਮਰਜ਼ੀ ਪਾਓ, ਛੋਟੇ ਮੋਟੇ ਆਪਾਂ ਫੰਕਸ਼ਨ 'ਤੇ ਵੀ ਇਹ ਵਾਲੇ ਸੂਟ ਵੀਅਰ ਕਰ ਸਕਦੇ ਹਾਂ, ਬਹੁਤ ਹੀ ਸੋਹਣੇ ਲੱਗਦੇ ਨੇ। ਦੁਪੱਟੇ ਨੂੰ ਪਲੇਨ ਕਰਾ ਕੇ ਦੁਪੱਟੇ 'ਤੇ ਵਰਕ ਨਾਲ ਦੀ ਲੇਸ ਲਾ ਕੇ ਬਹੁਤ ਹੀ ਸੋਹਣੀ ਚੀਜ਼ ਬਣਦੀ ਹੈ। ਹੈਂਡ ਵਰਕ ਨੂੰ ਕੁਛ ਹਟ ਕੇ ਬਣਦੇ ਨੇ। ਤੇ ਇੱਕ ਇਹ ਵਾਲਾ ਸੂਟ ਹੈ ਜੀ, ਆਹ ਦੇਖੋ, ਲੱਗਦੀ ਨਾ ਲੁੱਕ ਇੱਦਾਂ ਜਿਵੇਂ ਵੀ ਆਪਣਾ ਆਰੀ ਵਰਕ ਸੂਟ ਹੁੰਦਾ, ਠੀਕ ਹੈ ਜੀ। ਇਹ ਵਾਲਾ ਹੈਗਾ ਇਹਦਾ ਘੇਰੇ ਦਾ ਵਰਕ ਹੈ। ਹਾਲੇ ਇਹਨਾਂ 'ਤੇ ਪ੍ਰੈਸ ਮਾਰਨ ਦਾ ਮੌਕਾ ਨਹੀਂ ਮਿਲਿਆ, ਕਸਟਮਰ ਨੇ ਲੈ ਕੇ ਜਾਣੇ ਸੀ, ਸੋਚਿਆ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਲਈਏ। ਤੇ ਇਹ ਵਾਲਾ ਜਿਹੜਾ ਵਰਕ ਹੈ, ਇਹ ਵਾਲਾ ਹੈਗਾ ਇਹਦੀਆਂ ਬਾਹਾਂ 'ਤੇ ਆ, ਸਿੱਧਾ ਕਰੋ। ਉਹ ਸੀ, ਬਹੁਤ ਹੀ ਸੋਹਣਾ ਵਰਕ ਲੱਗਦਾ। ਠੀਕ ਹੈ, ਇਹ ਡਿਜ਼ਾਈਨ ਦੇ ਵਿੱਚ ਕਿਸੇ ਨੂੰ ਲੱਗੂਗਾ ਇੱਦਾਂ ਹੈ ਨਾ ਵੀ ਭੈਣ ਨੂੰ ਲੱਗੂਗਾ ਵੀ ਇਹ ਵਾਲਾ ਖਾਲੀ ਆ ਫੁੱਲ, ਬਟ ਇਹ ਡਿਜ਼ਾਈਨ ਦੇ ਵਿੱਚ ਇੱਦਾਂ ਹੀ ਆ, ਠੀਕ ਹੈ ਜੀ। ਉਮੀਦ ਕਰਦੇ ਹਾਂ ਤੁਹਾਨੂੰ ਸਾਰੇ ਸੂਟ ਸਾਡੇ ਵਧੀਆ ਲੱਗੇ ਹੋਣਗੇ, ਤੇ ਜੇ ਸਾਡੇ ਸੂਟ ਸੋਹਣੇ ਲੱਗੇ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ। ਤੇ ਜਲਦੀ ਹੀ ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।